ਠੀਕ ਹੈ ਹਾਂਜੀ ਸਰ ਅੱਜ ਡਿਸਟ੍ਰਿਕਟ ਬਟਾਲਾ ਦੇ ਵਿੱਚ ਮੈਂ ਆਇਆ 26 ਜਨਵਰੀ ਦੇ ਰਿਹਾ ਪ੍ਰੋਗਰਾਮ ਹੋ ਰਿਹਾ ਇੱਥੇ ਉਧਰ ਰਿਗਾਰਡਿੰਗ ਜੋ-ਜੋ ਆਪਰੇਸ਼ਨਸ ਡਿਸਟ੍ਰਿਕਟ ਪੁਲਿਸ ਵੱਲ ਚਲਾਏ ਜਾ ਰਹੇ ਨੇ ਜੋ ਹੈੱਡਕਵਾਰਟਰਸ ਦੇ ਦੇਖਣ ਦੇ ਅਨਸਾਰ ਜਾਂ ਇਥੋਂ ਲੋਕਲ ਪੁਲਿਸ ਆਪਣੇ ਲੈਵਲ ਤੇ ਚਲਾ ਰਹੀ ਹੈ ਉਹਨਾਂ ਦੀ ਸੁਪਰਵੀਜ਼ਨ ਵਾਸਤੇ ਮੈਂ ਡਿਸਟ੍ਰਿਕਟ ਬਟਾਲਾ ਆਇਆ ਪਹੁੰਚਿਆ ਐਸਐਸਪੀ ਸੁਹੇਲ ਮੀਰ ਉਹਨਾਂ ਦੇ ਸਾਰੇ ਡੀਓਜ਼ ਦੀ ਟੀਮ ਜਿਹੜੀ ਉਹ ਇੱਥੇ ਹੈ ਮੇਰੇ ਨਾਲ ਹਾਜ਼ਰ ਤੋਂ ਇਹਨਾਂ ਨੇ ਬੜੇ ਅੱਛੇ ਤਰੀਕੇ ਨਾਲ ਅਰੇਂਜਮੈਂਟ ਸਾਰੇ 26 ਜਨਵਰੀ ਦੇ ਰਿਗਾਰਡਿੰਗ ਕੀਤੇ ਹੋਏ ਨੇ ਪੂਰੇ ਕੁੱਲ ਬਿਲਾਕੇ 1000 ਦੇ ਆਸ-ਪਾਸ ਜਿਹੜੀ ਫੋਰਸ ਹੈ ਉਹ ਤਾਇਨਾਤ ਕੀਤੀ ਗਈ ਹੈ ਇਸ 26 ਜਨਵਰੀ ਦੇ ਪ੍ਰੋਗਰਾਮ ਨੂੰ ਬਿਲਕੁਲ ਅੱਛੇ ਤਰੀਕੇ ਨਾਲ ਨਿਭਰੇ ਜਾਣ ਵਾਸਤੇ ਔਰ ਰਾਤ ਦੇ ਟਾਈਮ ਤੇ ਵੀ ਘੱਟੋ-ਘੱਟ 600 ਦੇ ਆਸ-ਪਾਸ ਮੁਲਾਜ਼ਮ ਜਿਹੜੇ ਨੇ ਉਹ ਤਾਇਨਾਤ ਕੀਤੇ ਗਏ ਨੇ ਵੱਖ-ਵੱਖ ਡਿਊਟੀਆਂ ਤੇ ਗਸ਼ਟਾ ਲਗਾਏ ਗਏ ਆ ਨਾਕਾਬੰਦੀ ਕੀਤੀ ਗਈ ਹੈ ਸੋ ਕੁੱਲ ਮਿਲਾ ਕੇ ਡਿਸਟ੍ਰਿਕਟ ਪੁਲਿਸ ਪੂਰੀ ਤਰ੍ਹਾਂ ਰੈਡੀ ਹੈ 26 ਜਨਵਰੀ ਦਾ ਪ੍ਰੋਗਰਾਮ ਬਿਲਕੁਲ ਅਮਨ-ਸ਼ਾਂਤੀ ਦੇ ਨਾਲ ਅੱਛੇ ਤਰੀਕੇ ਨਾਲ ਕੰਪਲੀਟ ਹੋ ਜਾਵੇਗਾ ਤੇ ਖੰਡੀ ਜੀ ਜੀ ਦਾ ਅਲੱਗ ਹੈ ਉਹ ਜਨਰਲ ਜਿਹੜਾ ਜੀ ਉਹ ਲੈਵਲ ਆਫ ਅਲਰਟਨੈਸ ਤਾਂ ਹਮੇਸ਼ਾ ਹੁੰਦੀ ਹੀ ਹੈ 26 ਜਨੂਅਰੀ 15 ਅਗਸਤ ਖਾਸ ਕਰਕੇ ਜਦੋਂ ਇਹ ਦੋਨੋਂ ਦਿਹਾੜਿਆਂ ਦੇ ਉੱਤੇ ਸੋ ਉਹ ਇਸ ਵਾਰ ਵੀ ਹੈਗੇ ਨੇ ਬਟ ਡਿਸਟ੍ਰਿਕਟ ਪੁਲਿਸ ਪੂਰੀ ਤਰ੍ਹਾਂ ਮੁਸਤੈਦ ਹੈ ਪੂਰੀ ਤਰ੍ਹਾਂ ਇਹਨਾਂ ਦੀ ਸਾਰੀ ਟੀਮੜੀ ਹੋ ਤਿਆਰ ਹੈ ਕਿਸੇ ਵੀ ਤਰ੍ਹਾਂ ਦੇ ਪ੍ਰੋਬਲਮ ਨੂੰ ਨਹੀਂ ਛੱਡਣ ਦੇ ਸਰ ਪਹਿਲੀ ਵਾਰੀ ਹੋ ਰਿਹਾ ਹੈ ਕਿ ਥਾਣੇ ਦੇ 9 ਵਜੇ ਤੋਂ ਬਾਅਦ ਐਂਟਰੀ ਨਹੀਂ ਹੋਣੀ ਉਹ ਪਹਿਲੀ ਵਾਰੀ ਹੋ ਰਿਹਾ ਹੈ ਤੁਸੀਂ ਇਸ ਪਾਰਟ ਆਫ ਜਿਹੜੀ ਟਾਰਗੇਟ ਹਾਰਡਨਿੰਗ ਦੀ ਸਟ੍ਰੈਟਜੀ ਹੈ ਜੀ ਉਹਦੇ ਚ ਇਸ ਤਰ੍ਹਾਂ ਨਹੀਂ ਹੈ ਕਿ ਐਂਟਰੀ ਨਹੀਂ ਹੈ ਬਟ ਇਹ ਵੀ ਹਾਂਜੀ ਥੋੜਾ ਜਿਹਾ ਟਾਰਗੇਟ ਹਾਰਡਨਿੰਗ ਜ਼ਰੂਰ ਕੀਤੀ ਗਈ ਹੈ ਸੁਰੱਖਿਆ ਦੇ ਮੱਦੇ ਨਜ਼ਰ ਜੀ 26 ਜਨਵਰੀ ਨੂੰ ਲੈ ਕੇ ਬਾਹਰ ਫੋਰਸ ਕੀਤੀ ਜਾ ਰਹੀ ਨਹੀਂ ਸਰ ਡਿਸਟ੍ਰਿਕਟ ਨਹੀਂ ਡਿਸਟ੍ਰਿਕਟ ਪੁਲਿਸ ਫੋਰਸ ਜਿਹੜੀ ਹੈ ਉਹ ਆਪਣੇ ਲੈਵਲ ਤੇ ਹੀ ਤਿਆਰੀ ਕਰਵਾਇਆ ਜਾ ਆਪਣਾ ਤਿਆਰੀ ਕਰ ਰਹੀ ਹੈ 26 ਜਨਵਰੀ ਦੇ ਪ੍ਰੋਗਰਾਮ ਨੂੰ ਲੈ ਕੇ ਹਜ਼ਾਰ ਦੇ ਆਸ-ਪਾਸ ਫੋਰਸ ਤਾਇਨਾਤ ਕੀਤੀ ਗਈ ਹੈ